ਭਾਈ ਕਾਹਨ ਸਿੰਘ ਨਾਭਾ ਨੇ ਆਪਣੇ ਮਹਾਨ ਕੋਸ਼ ਦੇ ਵਿੱਚ ਬੜਾ ਪਿਆਰਾ ਸ਼ਬਦ ਲਿਖਿਆ।
ਨਾਭਾ ਨੇ ਸ਼ਬਦ ਲਿਖਿਆ,
ਉਹ ਇੱਕ ਕਵਿਤ ਦੀ ਰਚਨਾ ਕਰਦੇ ਹੋਏ ਆਖਦੇ ਨੇ, ਜਿਹੜੇ ਲੋਕ ਸਦਾ ਥਿਰ ਰਹਿਣ ਵਾਲੇ ਕਰਤੇ ਪੁਰਖ ਦੇ ਚਰਨਾਂ ਨਾਲ ਜੁੜੇ, ਉਹਨਾਂ ਪਿਆਰਿਆਂ ਨੇ ਫਿਰ ਉਸ ਮਾਲਕ ਪਰਮੇਸ਼ਰ ਤੋਂ ਬਿਨਾਂ ਕਿਸੇ ਹੋਰ ਨਾਲ ਸਾਂਝ ਨਹੀਂ ਰੱਖੀ।
ਆਖਦੇ ਨਾਲ ਜੁੜੇ, ਸਾਂਝ
ਭਾਈ ਕਾਹਨ ਸਿੰਘ ਨਾਭਾ ਦਾ ਬੜਾ ਪਿਆਰਾ ਬਚਨ ਹੈ।
ਬਚਨ ਹੈ।
ਉਹ ਕਹਿੰਦੇ, ਸਤ ਕਰਤਾਰ ਕੀ ਉਪਾਸਨਾ ਕਰਨ ਹਾਰੋ, ਪੂਜੇ ਨਾਏ ਮਾਇਆ ਬਿੱਦ ਵਿਸ਼ਨ ਮਹੇਸ਼ ਕੋ।
ਕਰਤਾਰ ਹਾਰੋ ਮਹੇਸ਼ ਕੋ।
ਕਹਿੰਦੇ ਜਿਹੜੇ ਸਦਾ ਤੇ ਰਹਿਣ ਵਾਲੇ ਕਰਤਾਰ ਦੇ ਪੁਜਾਰੀ ਨੇ, ਸਦਾ ਤੇ ਰਹਿਣ ਵਾਲੇ ਮਾਲਕ ਪਰਮੇਸ਼ਰ ਕਰਤੇ ਪੁਰਖ ਦੇ ਪੁਜਾਰੀ ਨੇ, ਉਹ ਕਿਸੇ ਹੋਰ ਦੇ ਪੁਜਾਰੀ ਬਣਦੇ ਨਹੀਂ।
ਪੁਜਾਰੀ ਪੁਜਾਰੀ ਬਣਦੇ।
ਹੁਣ ਧਿਆਨ ਮਾਰਨਾ, ਇਹ ਸ਼ਬਦ ਅੰਦਰ ਪੜਚੋਲ ਕਰਨੀ।
ਕਰ
ਅਸੀਂ ਰੋਜ਼ ਕਰਤਾ ਪੁਰਖ ਅਲਾਪਦੇ ਹਾਂ, ਪਰ ਧਿਆਨ ਮਾਰ ਕੇ ਵੇਖਣਾ ਅਸੀਂ ਸਦਾ ਥਿਰ ਰਹਿਣ ਵਾਲੇ ਕਰਤਾਰ ਦੇ ਪੁਜਾਰੀ ਬਣੇ ਹਾਂ ਕਿ ਨਹੀਂ।
ਆ,
ਕਿਉਂਕਿ ਜੇ ਅਸੀਂ ਭਟਕਣਾ ਦੇ ਵਿੱਚ ਹੀ ਹਾਂ, ਕਦੇ ਕਿਤੇ ਥਾਂ ਦੀ ਪੂਜਾ, ਕਦੇ ਕਿਸੇ ਥਾਂ ਦੇ ਉੱਪਰ ਪੂਜਾ, ਫਿਰ ਖਿਮਾ ਕਰਨਾ ਅਸੀਂ ਕਰਤੇ ਪੁਰਖ ਨਾਲ ਨਹੀਂ ਜੁੜੇ। ਭਾਈ ਕਾਹਨ ਸਿੰਘ ਨਾਭਾ ਕਹਿੰਦੇ, ਸਤ ਕਰਤਾਰ ਕੀ ਉਪਾਸਨਾ ਕਰਨ ਹਾਰੋ, ਪੂਜੇ ਨਾਹੀ ਮਾਇਆ ਬਿਦ ਬਿਸ਼ਨ ਮਹੇਸ਼ ਕੋ, ਉਦਮ ਸੇ ਲక్ష్ਮੀ ਕਮਾਵੈ ਆਪ ਖਾਵੈ ਭਲੋ, ਔਰ ਨ ਖਿਲਾਵੈ ਕਰੈ ਨਿਤ ਹਿਤ ਦੇਸ਼ ਕੋ।
ਹਾਰੋ ਕੋ ਭਲੋ ਦੇਸ਼ ਕੋ।
ਕਹਿੰਦੇ ਕਰਤੇ ਪੁਰਖ ਦਾ ਪੁਜਾਰੀ ਕਦੇ ਵਿਹਲੜ ਨਹੀਂ ਹੁੰਦਾ, ਉਹ ਸਦਾ ਕਿਰਤੀ ਬੰਦਾ ਹੁੰਦਾ ਹੈ।
ਹੁੰਦਾ ਬੰਦਾ
ਉਹ ਉਦਮ ਕਰਦਾ ਹੈ, ਉਹ ਉਦਮ ਦੇ ਨਾਲ ਮਾਇਆ ਕਮਾਉਂਦਾ ਹੈ, ਉਸ ਮਾਇਆ ਦੇ ਨਾਲ ਆਪਣੇ ਪਰਿਵਾਰ ਨੂੰ ਵੀ ਪਾਲਦਾ ਹੈ ਤੇ ਦਸਵੰਧ ਕੱਢ ਕੇ ਉਹਦੇ ਨਾਲ ਕਿਸੇ ਗਰੀਬ ਦੀ ਮਦਦ ਵੀ ਕਰਦਾ ਹੈ।
ਕਰਦਾ, ਕਮਾਉਂਦਾ ਹੈ, ਪਾਲਦਾ ਵੀ ਕਰਦਾ।
ਉਦਮ ਸੇ ਲక్ష్ਮੀ ਕਮਾਵੈ ਆਪ ਖਾਵੈ ਭਲੋ, ਔਰ ਨ ਖਿਲਾਵੈ ਕਰੇ ਨਿਤ ਹਿਤ ਦੇਸ਼ ਕੋ, ਬਾਦ ਬੈਰ ਈਰਖਾ ਵਿਕਾਰ ਮਨ ਲਾਵੈ ਨਾਹਿ, ਪਰ ਹਿਤ ਖੇਦ ਸਹਿ ਦੇਵੇ ਨਾ ਕਲੇਸ਼ ਕੋ।
ਭਲੋ ਲਾਵੈ ਦੇਸ਼ ਕੋ ਨਾ ਕਰੇ।
ਕਹਿੰਦੇ ਜਿਹੜਾ ਕਰਤੇ ਪੁਰਖ ਦਾ ਪੁਜਾਰੀ ਹੈ ਨਾ, ਉਹ ਆਪਣੇ ਅੰਦਰ ਵਿਕਾਰਾਂ, ਭਰਮਾਂ, ਕਰਮ ਕਾਂਡਾਂ ਦਾ ਕਦੇ ਵੀ ਝਗੜਾ ਪੈਦਾ ਨਹੀਂ ਹੋਣ ਦਿੰਦਾ।
ਹੈ ਨਾ
ਉਹ ਕਦੇ ਆਪਣੇ ਜੀਵਨ ਦੇ ਅੰਦਰ ਨਫ਼ਰਤ, ਈਰਖਾ ਪੈਦਾ ਨਹੀਂ ਕਰਦਾ।
ਕਰਦਾ।
ਉਹ ਪਰਾਏ ਦਾ ਭਲਾ ਕਰਨ ਦੇ ਲਈ ਆਪਣੇ ਜੀਵਨ ਵਿੱਚ ਦੁੱਖ ਵੀ ਝੱਲ ਲੈਂਦਾ। ਪਰ ਹਿਤ ਖੇਦ ਸਹਿ ਦੇਵੇ ਨਾ ਕਲੇਸ਼ ਕੋ, ਸਦਾਚਾਰੀ ਸਾਹਸੀ ਸਹਿਜ ਸਤੈ ਬੱਤਰ ਧਾਰੀ, ਐਸੇ ਗੁਰਸਿੱਖ ਸਰਤਾਜ ਹੈ ਬਰਜੇਸ ਕੋ। ਕਹਿੰਦੇ ਉਹ ਸਦਾ ਚੰਗੇ ਆਚਾਰ ਵਾਲਾ, ਉਹ ਵੱਡੇ ਹੌਸਲੇ ਵਾਲਾ, ਸਦਾਚਾਰੀ ਸਾਹਸੀ ਸਹਿਜ, ਉਹਦੇ ਅੰਦਰ ਬੜੀ ਅਡੋਲਤਾ ਹੈ। ਸਤੈ ਬੱਤਰ ਧਾਰੀ, ਉਹ ਸੱਤ ਦੇ ਨਾਲ ਜੁੜਦਾ, ਸਦਾ ਥਿਰ ਰਹਿਣ ਵਾਲੇ ਮਾਲਕ ਪਰਮੇਸ਼ਰ ਦੇ ਚਰਨਾਂ ਨਾਲ ਜੁੜਦਾ ਹੈ। ਭਾਈ ਕਾਹਨ ਸਿੰਘ ਨਾਭਾ ਕਹਿੰਦੇ ਐਸੇ ਗੁਰਸਿੱਖ ਸਰਤਾਜ ਹੈ ਬਰਜੇਸ਼ ਕੋ। ਦੁਨੀਆ ਦੇ ਲੋਕੋ ਇਹੋ ਜਿਹੇ ਗੁਰਸਿੱਖ ਮੇਰੇ ਮਾਲਕ ਪਰਮੇਸ਼ਰ ਦੇ ਸਿਰ ਦਾ ਤਾਜ ਬਣਦੇ ਆ, ਜਿਨ੍ਹਾਂ ਦੀ ਇਹ ਕਰਨੀ ਹੈ।